ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਚੱਲੇ ਆ ਪੋਸ਼ਣ ਪਥਰੀ, ਪਹੁੰਚਣ ਪਥਰੀ ਜੀ।
ਪੋਸਨ ਪਥਰੀ। ਪਾਂਚਨ ਪਥਰੀ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣੀਆਂ ਨਵੀਆਂ ਨਵੀਆਂ ਲੋਕੇਸ਼ਨਾਂ ਆਪਾਂ, ਜਿਹੜੀਆਂ ਟੂਰਿਸਟ ਲੋਕੇਸ਼ਨਾਂ ਨੇ, ਕੁਛ ਇੱਥੋਂ ਜਿਹੜੇ ਹੈਗੇ ਆ ਪਿੰਡ ਦੇ ਰੰਗ ਢੰਗ ਦਿਖਾਉਣੇ ਆ।
तो अभी हम कच्चे रोड से नेड़े नेड़े रास्ते से निकल पड़े हैं।
ਜੀ।
कच्चे रोड से, वहाँ से बड़े बड़े रोड से आएगा।
ਠੀਕ ਹੈ ਜੀ।
थोड़ा नज़दीक हो जाएगा।
ਜੀ ਜੀ। ਤੇ ਆ ਜਿਹੜਾ ਹੈਗਾ ਕੱਚੇ ਰੋਡ ਕੰਨੀ ਦੀ ਆਪਾਂ ਚੱਲੇ ਆ ਭਾਈ, ਇੱਧਰ ਦੀ ਕਹਿੰਦੇ ਨੇੜੇ ਪੈਂਦਾ ਹੈਗਾ। ਤੇ ਵੀਡੀਓ ਨੂੰ ਦੇਖਣਾ ਸਾਰੀ ਮਾਈਆਂ ਭਾਈਆਂ ਚਾਚੀਆਂ ਤਾਈਆਂ ਬੱਚੇ ਬਜ਼ੁਰਗਾਂ ਨੂੰ ਸਤਿ ਸ੍ਰੀ ਅਕਾਲ ਕਹਿੰਦੇ ਆ ਜੀ। ਕਸ਼ਮੀਰ ਦੇ ਇਹਨਾਂ ਸੋਹਣੇ ਰਾਹਾਂ ਉੱਤੋਂ ਦੀ ਜਿਹੜਾ ਖੇਤਾਂ ਦੇ ਵਿੱਚ ਦੀ ਭਾਈ ਆਪਾਂ ਜਾ ਰਹੇ ਹੈਗੇ। ਤੇ ਬਾਕੀ ਇੱਥੇ ਜਿਹੜਾ ਹੈਗਾ ਕੁਛ ਮੈਨੂੰ ਸੇਬ ਦੇ ਵਪਾਰੀ ਸਮਝੀ ਜਾਂਦੇ ਹੈਗੇ, ਉਹਨਾਂ ਨੂੰ ਲੱਗਦਾ ਵੀ ਸੇਬ ਦੇ ਵਪਾਰੀ। ਕਿਆ ਬੋਲ ਰਹੇ ਤੇ ਉਹ?
बोल रहा माल, इसको बोला हमारे बाग में आ जाओ, माल लेके जाओ। ये व्यापारी बाहर से व्यापारी आ गया, इसको कहता पहले हमारे बाग में आ जाओ, पहले हमारे से सौदा कर बना लो। मैंने इसको कहा हम ये तो घूमन के लिए आया, तो ये माल वाल नहीं खरीदते हैं।
ਮੈਨੂੰ ਸੇਬਾਂ ਦੇ ਵਪਾਰੀ ਸਮਝੀ ਜਾਂਦੇ ਸੀਗੇ ਭਾਈ। ਤੇ ਆਪਣੇ ਕੀ ਨਾਮ ਸੀ ਬਾਈ ਦਾ, ਮੈਂ ਭੁੱਲਿਆ ਨਾ ਬਾਈ ਦਾ ਨਾਮ ਯਾਰ।
ਬਸ਼ੀਰ।
ਬਸ਼ੀਰ। ਬਸ਼ੀਰ ਬਾਈ ਭਾਈ ਮੋਟਰਸਾਈਕਲ ਚਲਾਈ ਜਾਂਦੇ ਨੇ। ਤੇ ਇਹੋ ਜਿਹੇ ਕੋਈ ਸੋਹਣੇ ਰਾਹਾਂ ਉੱਤੋਂ ਜਿਹੜਾ ਹੈਗਾ ਸਫ਼ਰ ਕਰ ਰਹੇ ਹਾਂ ਜੀ ਆਪਾਂ ਇਸ ਟਾਈਮ। ਤੇ ਹੁਣ ਆਪਾਂ ਚੱਲੇ ਆਂਗੇ ਇੱਥੋਂ ਦੇ ਜਿਹੜਾ ਟੂਰਿਸਟ ਪਲੇਸ ਆ ਉੱਥੇ ਪਾਂਚਣ ਪੱਥਰੀ। ਤੇ ਪਾਂਚਣ ਪੱਥਰੀ ਜਾ ਕੇ ਜਿਹੜੇ ਹੈਗੇ ਤੁਹਾਨੂੰ ਉੱਥੋਂ ਦੇ ਰੰਗ ਢੰਗ ਦਿਖਾਉਣੇ ਆ ਜੀ। ਭਾਈ ਤੇ ਦੂਜੇ ਪਾਸੇ ਦੀ 4-5 ਕਿਲੋਮੀਟਰ ਆਪਾਂ ਨੂੰ ਲੰਮਾ ਪੈਣਾ, ਤਾਂ ਕਰਕੇ ਜਿਹੜਾ ਹੈਗਾ ਇੱਧਰ ਦੀ ਨਿਕਲ ਹੀ ਜਾਂਦੇ ਆ। ਚੱਲ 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 ਬਸੀਰ ਭਾਈ, ਚੱਲ ਬਸੀਰ ਭਾਈ। ਹਾਂ, ਤੇ ਇਧਰਲੇ ਪਾਸੇ ਜਿਹੜਾ ਹੈਗਾ ਮੱਕੀ ਥੀ ਹੈ ਨਾ ਜੇ, ਮੱਕੀ ਕੋ ਕਟਾਈ ਕਰਦੀ। ਕਰਨਾ ਪੜੇਗਾ। ਚਲੋ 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 ਚਲੋ। ਇਹਦਾ ਕੁਝ ਹਾਲ ਹੁੰਦਾ ਭਾਈ ਇਹ ਤੇ। ਰੋਡਾਂ ਨੇ ਹੈਗੀਆਂ ਖਰਾਬ ਹੈ। ਆਗੇ ਵੀ ਹੈ ਅਗਰ ਚੜਾਈ ਤੋਂ। ਚਲੋ ਚਲੋ ਬੈਠੋ, ਚਲੋ ਜੀ। ਤੇ ਆਪਣੇ ਕੈਮਰਾਮੈਨ ਸਬਜਾਰ ਬਾਈ ਨੇ ਭਾਈ ਇਸ ਟਾਈਮ। ਆ ਜਾਓ ਭਈਆ, ਆਪ ਹੀ ਬੈਠੋ। ਤੇ ਇਧਰਲੇ ਪਾਸੇ ਵੀਰ ਆਪਣੇ ਕਟਾਈ ਕਰ ਰਹੇ ਨੇ ਘਾਹ ਦੀ ਜੀ। ਸੇਬਾਂ ਦੇ ਬਾਗ ਦੇ ਵਿੱਚ ਘਾਹ ਦੀ ਕਟਾਈ ਚੱਲ ਰਹੀ ਹੈ ਇੱਧਰ।
ਤੇ ਸਬਜ਼ਾਰ ਬਾਈ ਦੇ ਹੱਥ 'ਚ ਹੀ ਕੈਮਰਾ ਹੈ ਤੇ ਮਾਈਕ ਹੈਗਾ ਮੇਰੇ ਹੱਥ ਦੇ ਵਿੱਚ। ਤੇ ਬਾਈ ਜਿਹੜਾ ਹੈਗਾ ਆਪਣੇ ਤੁਹਾਨੂੰ ਕਟਿੰਗ ਕਰਦੇ ਹੋਏ ਜਿਹੜੇ ਹੈਗੇ ਦਿਖਾ ਰਿਹਾ ਵੀਰ। ਇਹਦੇ ਨਾਲ ਜਿਹੜਾ ਹੈਗਾ ਘਾਹ ਦੀ ਕਟਿੰਗ ਕੀਤੀ ਜਾਂਦੀ ਆ ਮਸ਼ੀਨ ਦੇ ਨਾਲ। ਤੇ ਇੱਧਰ ਬਾਈ ਹਾਰਨ ਮਾਰੀ ਜਾਂਦਾ ਤੇ ਬਾਈ ਕੈਮਰਾ ਲੈ ਕੇ ਉਹਨਾਂ ਨੂੰ ਜਿਹੜਾ ਹੈ ਕਟਿੰਗ ਕਰਦਾ ਦਿਖਾ ਰਿਹਾ ਭਾਈ। ਆ ਗਏ ਜੀ ਇੱਧਰਲੇ ਪਾਸੇ ਦੀ ਪੱਕੀ ਰੋਡ ਦੇ ਉੱਤੇ। ਹੁਣ ਵਾਲਾ ਸਫ਼ਰ ਪੱਕੀ ਰੋਡ ਤੇ ਹੋਊਗਾ ਆਪਣਾ। ਚਲੋ ਜੀ, ਤੇ ਉਹ ਜਿਹੜੀਆਂ ਸਾਹਮਣੇ ਪਹਾੜੀਆਂ ਦਿਖ ਰਹੀਆਂ, ਉੱਥੇ ਜਾਣਾ ਆਪਾਂ, ਉਹ ਪਹਿਲੀ ਪਹਾੜੀ ਦੇ ਮਗਰਲੇ ਪਾਸੇ। Welcome to ਪਾਚਨ ਪਥਰੀ the board ਲੱਗਿਆ ਸੀ ਭਾਈ ਇੱਥੇ। ਇਹ ਰੋਡ ਜਾਂਦੀ ਆ ਉੱਧਰ ਨੂੰ।
हाँ। थोड़ा जाना है।
अच्छा, ये डबल ही में जाती है?
हाँ, रोज हर साल जो कम
डबल ही गया है तू? हैं? कितने बार? कितने बार गया है?
10 5 6 फिर।
क्या खा रही है? मेरे को भी खिला दे।
<laughs>
हैं? खा लूं? डबल ही कितनी बार गया है, बता दे।
5-6 बार।
पतीसा खा रही है।
ये इसका भाई की बेटी है।
ਠੀਕ ਹੈ ਜੀ।
हाँ।
ਆਪਣੇ ਵਸੀਰ ਬਾਈ ਦੇ ਭਰਾ ਦੀ ਕੁੜੀ ਆ ਭਾਈ। ਤੇ ਇਧਰ ਬੈਣ ਜਵਾਕਾਂ ਨੂੰ ਲਾ ਕੇ ਟੱਪ ਗਈ। ਆ ਆਪਣੇ ਵਸੀਰ ਬਾਈ ਦੇ ਖੇਤ ਦਿਖ ਰਹੇ ਆ ਜੀ, ਤੇ ਇੱਧਰ ਜਿਹੜੇ ਅੱਗੇ ਘਰ ਆ ਗਏ, ਇਹ ਵੀ ਬਾਈ ਬਸੀਰ ਦੇ ਹੀ ਨੇ।
हाँ। पहले चाय पिएगा फिर ऊपर जाएगा।
नहीं, पहले चलते हैं यार।
ये हमारा लड़का है, ये वाला, ये भाई।
ये दामिल है, ये इसका लड़का है।
ਅੱਛਾ, ਤੇ ਇਹ ਆਪਣੇ ਬਾਈ ਬਸੀਰ ਦਾ, ਹਾਂ, ਮੁੰਡਾ ਭਾਈ ਜਵਾਕ। हेलो, अरे कैसे हो? ठीक हो? क्या खा रहे हो?
टाफी।
ਟਾਫੀ। ਬਾਈ ਵਰਗੇ ਕਹਿੰਦੇ ਇੱਥੋਂ ਠੰਡਾ ਠੁੰਡਾ ਲੈ ਕੇ ਚੱਲਦੇ ਆਂ, ਡਿਊ ਵਗੈਰਾ, ਤੇ ਉੱਥੇ ਜਾ ਕੇ ਪੀਵਾਂਗੇ, ਕਹਿੰਦੇ ਉੱਥੇ ਪੀਣ ਦਾ ਸਵਾਦ ਆਊਗਾ। ਹਾਂਜੀ ਭਾਈ ਜਾਨ, क्या ले रहे हो? ਉਧਰ ਇੱਕ ਸਕੂਟਰੀ ਖੜੀ ਸੀ JK number ਤੇ, ਇਧਰਲੇ ਪਾਸੇ JK 18 ਬਾਈ ਬਸੀਰ ਵਾਲਾ ਮੋਟਰਸਾਈਕਲ ਵੀ ਰੋਕਤਾ। ਅੱਗੇ ਜਿਹੜਾ ਹੈਗਾ ਰੋਡ ਭਾਈ ਸਾਰਾ ਟੁੱਟਿਆ ਤੇ ਖਰਾਬ ਹੈ। ਇਹ ਜਦੋਂ ਹਾਂਜੀ ਬਾੜ ਵਗੈਰਾ ਆਈ ਸੀ ਤਾਂ ਉਹਨੇ ਖਰਾਬ ਕਰਤਾ।
बाढ़ ने खराब कर दिया।
ਤੇ ਜਿਹੜਾ ਬਾਈ ਸਬਜ਼ਾਰ ਦੇ ਮੋਢਿਆਂ ਦੇ ਉੱਤੇ ਤੁਹਾਨੂੰ ਰੱਖਿਆ ਭਾਈ ਕੋਟ ਜਿਹਾ ਦਿਖ ਰਿਹਾ, ਇਹਨੂੰ ਕੀ ਕਹਿੰਦੇ ਆ? ਫੈਰਨ, ਫੈਰਨ, ਇਹਨੂੰ ਫੈਰਨ ਕਹਿੰਦੇ ਆ ਬਾਈ।
फेरन फेरन। हाँ।
ਜਿਹੜਾ ਲੌਂਗ ਡਰੈਸ ਜੀ ਹੁੰਦੀ ਹੈਗੀ ਆ, ਸਾਰੇ ਇੱਥੋਂ ਤੱਕ ਗੋਡਿਆਂ ਤੋਂ ਥੱਲੇ ਤੱਕ ਜਿਹੜਾ ਆ ਜਾਂਦਾ ਉਹ ਹੁੰਦਾ ਇਹ। ਇਹ ਬਾਈ ਵਰਗੇ ਕਹਿੰਦੇ ਉੱਥੇ ਜਾ ਕੇ ਫੋਟੋਆਂ ਵਗੈਰਾ ਖਿੱਚਾਂਗੇ ਪਾ ਕੇ, ਤੂੰ ਵੀ ਖਿੱਚੀ। ਤੇ ਨਾਲ ਆਪਣੇ ਭਾਈ ਹਰੇ ਰੰਗ ਦਾ ਜਿਹੜਾ ਲਿਫਾਫੇ ਦੇ ਵਿੱਚ ਦਿਖ ਰਿਹਾ ਹੈਗਾ ਡਿਊ, ਤੇ ਨਾਲ ਲੇਸ ਲੈ ਲਈ ਬਾਈ ਨੇ, ਕਹਿੰਦਾ ਉੱਥੇ ਆ ਕੇ ਖਾ ਕੇ ਵੀਡੀਓ ਬਣਾਵਾਂਗੇ।
ਤੇ ਇਹੋ ਜਿਹੀਆਂ ਕੋਈ ਸੋਹਣੀਆਂ ਪਹਾੜੀਆਂ। ये क्या लगा हुआ है? You are in the lap. ਅੱਛਾ, ਇਹ ਜੰਗਲਾਤ ਦਾ ਇੱਥੇ ਬੋਰਡ ਲੱਗਿਆ ਹੋਇਆ ਜੀ। इसमें क्या कुछ लिखा है जी? ठीक है जी। फ्लोरल। चलो।
छोड़ने नहीं देता।
एक महीना पहले?
हाँ।
नहीं, जहाँ पे कोई जानवर नहीं आता था?
नहीं, यहाँ पर आता ना टूरिज्म, लोग घूमने के लिए आता था।
फिर ये खत्म क्यों हो गया टूरिज्म?
अब तो सब टूरिज्म का पता क्या है? अब तो सब वापस चला गया लोग। अब कोई कोई है।
अच्छा, अभी एक महीना पहले जब टूरिज्म आ रहा था जहाँ पे, तब ये घोड़े वगैरह या बकरी वगैरह कुछ नहीं आ रहा था?
कुछ नहीं आ रहा था।
Welcome to Panchan Pathri meadow. ਤੇ ਇੱਧਰਲੇ ਪਾਸੇ ਫਿਰਦੀਆਂ ਨੇ ਭੇਡਾਂ ਤੇ ਘੋੜੇ।
इधर ये एक बिल्डिंग है, सरकारी एक बिल्डिंग है।
ਆਹ ਜਿਹੜੀ ਸਾਹਮਣੇ ਦਿਖ ਰਹੀ ਹੈ ਜੀ, ਇਹ ਹੈਗੀ ਆ ਇੱਥੇ ਜੀ, ਇਹ ਸਰਕਾਰੀ ਬਿਲਡਿੰਗ ਹੈ ਜੀ ਕੋਈ। ਇਹ इसमें क्या होता है जी?
फिलहाल ये
ऐसा ही बनाया है, कोई आता है रात को बैठने के लिए, इसमें बैठते हैं।
ਇਹ ਬਹੁਤ ਵਧੀਆ ਲੋਕੇਸ਼ਨ ਤੇ ਲੈ ਆਏ ਤੁਸੀਂ ਪਤੰਦਰੋ।
अगर कहेगा ना, ये करने नहीं देता था।
क्या नहीं करने देता?
कोई तामीर वगैरह कोई या कोई अच्छा सा खासा जगह बनाना है ना, यहाँ पर नहीं, बोल रहा मुझे जरूरत नहीं बनाने का।
कोई जगह नहीं बन रही जहाँ पे कोई पीर।
हाँ, पीर बाबा की जगह है।
ठीक है।
बहुत अच्छी जगह है।
अच्छा, भी अगर बनाने लगते हैं तो क्या होता है?
बोल रहा ना।
गिर जाता है जहाँ?
हाँ, बोल रहा जरूरत नहीं बनाने का, ऐसा क्या ऐसे हम रहेगा।
ये बहुत अच्छा जगह है यहाँ।
अच्छा जी।
खूबसूरत जगह है ना ये।
वो तो बात सही है।
ये अलमदार का ज़ियारत है।
अगर जहाँ पे बिल्डिंग खड़ी होगी तो क्या फायदा ना, फिर लोकेशन ही सारी वो हो जाएगी। ਇੱਧਰਲੇ ਪਾਸੇ ਫਿਰਦੇ ਆ ਜੀ ਘੋੜੇ, ਇੱਧਰਲੇ ਪਾਸੇ ਫਿਰਦੇ ਆ ਜੀ ਆਪਾਂ। ਫਿਰਦੇ ਆ ਬਈ ਇੱਧਰਲੇ ਪਾਸੇ ਘੋੜੇ ਤੇ ਇੱਧਰ ਫਿਰਦੀਆਂ ਨੇ ਭੇਡਾਂ, ਵੈਂ ਵੈਂ ਕਰਦੀਆਂ। ਤੇ ਲੋਕੇਸ਼ਨ ਜਿਹੜੀ ਹੈਗੀ ਆ ਇੰਨੀ ਕੁ ਜ਼ਿਆਦਾ ਸੋਹਣੀ ਤੇ ਉਹ ਆ ਕਿ ਬਸ ਪੁੱਛੋ ਹੀ ਨਾ ਤੁਸੀਂ। ये लोकेशन कहाँ से ढूंढ के लाए आप?
लोकेशन तो अपने आप ही चलता है।
अपने आप ही चलता है।
कुदरत का है ना।
ਬਹਿੰਦੇ ਆ ਇੱਥੇ ਕਿਤੇ ਜਾ ਕੇ ਵਧੀਆ ਜਿਹੀ ਲੋਕੇਸ਼ਨ ਤੇ, ਤੇ ਲੈਂਦੇ ਆ ਜ਼ਿੰਦਗੀ ਦੇ ਸਵਾਦ। ਨਾਲ ਨਾਲ ਤੁਸੀਂ ਵੀ ਲਓ ਜੀ।
इनसे कुछ सवाल है। इनसे कुछ बोलो।
इनसे?
कोई सवाल करो।
क्या सवाल करने हैं जी? हैं?
नमस्ते जी।
क्या हाल है? सत श्री अकाल जी।
ਸਤਿ ਸ੍ਰੀ ਅਕਾਲ जी, और सुनाओ जी।
पंजाब मतलब अमृतसर से या पठानकोट से, जालंधर से, फगवाड़े से।
बठिंडा से।
बठिंडा से।
हाँ जी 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 जी।
अच्छा।
और बताओ।
शुक्र ऊपर वाले का।
कैसी चल रही है लाइफ?
ठीक।
गाइयाँ हैं या भेड़ें हैं आपकी?
नहीं, मेरे तो कुछ भी नहीं है यहाँ, ना गैयाँ तो ना भेड़, मैं वैसे आया हूँ।
आप अकेले ही हो? आपके क्या है?
भेड़ है।
भेड़ है। हाँ, भेड़ की खेती वगैरह करते हो भी? फार्मिंग ही होती है भेड़ की?
भेड़ के वो लोगों का होता ना फार्मिंग जो हमारा।
फार्मिंग।
हाँ।
नहीं, इसको फिर बेचते हो?
हाँ, बेचता ना सर।
ठीक है, और दूध वगैरह भी इसका बिकता है या नहीं? दूध नहीं?
दूध मिलता है, घर के लिए लेता है।
ठीक है, क्या रेट वगैरह चलता है दूध का?
दूध का इधर 40 रुपए किलो।
40 रुपए किलो?
हाँ।
ठीक है जी। तो कितनी भेड़ें हैं आपकी?
500, 400, 450।
फिर तो मेरे को लगता है कि जितनी जहाँ पे भेड़ें दिख रही हैं मेरे को, सारी आपकी होंगी।
ये लोगों का, हमारा अपना खुद है, घर का नहीं।
अच्छा।
पालने, हम पालता है इनको, हमको मजदूरी देता है।
ठीक है। आपकी खुद की नहीं है सारी?
कोई 50-60 होगा, 60।
50-60 खुद की है, बाकी मजदूरी लेते हो भी, उनका भी काम करते हो जैसे।
हाँ सर।
ठीक है जी। ते प्रॉफिट वगैरह अच्छा हो जाता है इससे फिर?
हाँ, बिल्कुल, बिल्कुल।
घर गुजारा बढ़िया चल जाता है?
चलता गुजारा अपना को, बस पेट के लिए, बाकी क्या।
कहाँ से हो वैसे आप?
हाँ।
कौन सा गांव है आपका?
लागापुरा, लागापुरा।
लागापुरा, यहाँ से कितना पड़ जाता है?
थोड़ा ही है।
हाँ जी?
5 किलोमीटर।
5 किलोमीटर।
5 किलोमीटर।
ठीक है जी। तो नाम क्या है आपका?
मुश्ताक।
मुश्ताक। तो मुश्ताक भैया, बहुत बढ़िया लगा आपसे बात करके। आपका क्या नाम है जी?
मोहम्मद मलिक।
महादेव मलिक।
मोहम्मद अमीन, अमीन, AMI।
ठीक है, ठीक है जी, ठीक है।
बठिंडा। ये क्या रोमत हो?
सपोर्ट तो इतना बढ़िया है आपका कि बातें ही छोड़ दो।
गंद मचाया इधर भेड़ों ने।
ਇੱਧਰਲੀ ਪਹਾੜੀ ਦੇ ਉੱਤੇ ਵੀ ਕੋਈ ਬਾਈ ਭੇਡਾਂ ਚਾਰਦਾ ਫਿਰਦਾ ਹੈਗਾ ਤੇ ਇੱਧਰਲੇ ਪਾਸੇ ਵੀ ਭੇਡਾਂ ਚਰ ਰਹੀਆਂ ਨੇ ਤੇ ਵਿੱਚ ਵਿੱਚ ਇੱਧਰਲੇ ਪਾਸੇ ਗਾਵਾਂ ਫਿਰਦੀਆਂ ਨੇ ਤੇ ਘੋੜੇ ਫਿਰਦੇ ਹੈਗੇ। ਤੇ ਇੱਧਰ ਬਾਈ ਬਸੀਰ ਜਿਹੜਾ ਉਹ ਲੋਕੇਸ਼ਨ ਦਿਖ ਰਹੀ ਹੈਗੀ।
ये आज से 40 साल पहले बना है क्वार्टर।
अच्छा।
ये तो हालात की वजह से फिर ये बन नहीं पाया इधर।
नहीं, पुलिस क्वार्टर था जी?
नहीं, ये लोकल के लिए, टूरिस्ट के लिए।
लोकल टूरिस्ट के लिए था।
जो लोकल के।
ठीक है जी, फ़ोन आ गया जी।
यार, यहाँ पर कैसे आपको इस वक्त नेटवर्क आ गई?
नेटवर्क ऐसे ही आता है जी।
हाँ।
ਹੈਲੋ। ਹਾਂ, ਇੱਧਰ ਐਸ ਲੋਟ ਬਾਈ ਜਿਹੜੇ ਹੈਗੇ ਆ ਫੈਮਲੀਆਂ ਇੱਥੇ ਆਪਦੇ ਪਸ਼ੂ ਵਗੈਰਾ ਜਿਹੜੇ ਹੈਗੇ ਆ ਉਹ ਚਾਰਨ ਆਉਂਦੀਆਂ ਨੇ। ਤੇ ਆਪਾਂ ਜਿਹੜੀ ਆਹ ਲੋਕੇਸ਼ਨ ਦੇ ਉੱਤੇ ਇੱਥੇ ਬਹਿੰਦੇ ਆ ਤੇ ਆਪਾਂ ਵੀ ਠੰਡਾ ਠੁੰਡਾ ਖਿੱਚਦੇ ਆ ਭਾਈ ਘੁੱਟ ਘੁੱਟ। Our forest need us. ਤੇ ਇਹਨਾਂ ਦੇ ਭਾਈ ਫੋਰੈਸਟ ਵਾਲਿਆਂ ਦੇ ਬੋਰਡ ਵਗੈਰਾ ਲੱਗੇ ਹੋਏ ਨੇ ਇੱਥੇ।
ਤੇ ਵਿਊ ਤਾਂ ਬਸ ਤੁਹਾਡੇ ਸਾਹਮਣੇ ਹੀ ਆ ਹੁਣ, ਕਹਿਣ ਦੀ ਕੁਛ ਲੋੜ ਨਹੀਂ ਇੱਥੋਂ ਦੇ।
और कोई खराब।
इस साइड भी जो जैसे वो पेड़ वगैरह गिरे हुए हैं, वो कैसे?
ये चीड़ के पेड़ है ना, बादल बादल
नहीं नहीं, वो जो गिरे हुए हैं, वो कैसे गिर गए?
ये अपने आप गिर गया।
हवा की वजह से गिर जाता है।
अच्छा, हवा की वजह से अपने आप गिर गए।
हाँ, जब सूख जाता है ना,
ठीक है। इस लकड़ी का रेट बता रहे थे आप, पता नहीं कितने।
ये 200-250 रुपये फुट मिलेगा ये वाला।
ये कम से कम, ये तो उससे कम रेट, ये चीड़ से कम है।
ये चीड़ है, ये बदल बदल
ये हाँ, ये चीड़ से कम है।
चीड़ से कम है। ये कौन सा पौधा है?
चीड़, ये बदल बदल
ये इसको बोल बदल बोलते हैं, बदल बदल,
बुदुल।
बदल
बुदुल, ठीक है।
हाँ बदल का।
चीड़ कौन सा होता है फिर?
चीड़ तो वो अलग अलग सा होता है, वो यहाँ पे तो है नहीं, वो दरख्त है नहीं।
चीड़ दूसरा वाला होता है। और इस तरह मिलेगा वो
ओके,
वो तो वो दरख्त है, वो एक दरख्त खड़ा है वो जो लंबा है, इसका वो
पक्का वाला वो वाला चाहिए, वो देखो
कौन सा?
हरा हरा ज़्यादा पता है।
मेरे उधर उधर भी दिखता है ना, वो जंगल अलग है,
वो वाला?
हाँ,
वो वाला जंगल है ना,
हाँ जी।
वो वाला जंगल, वो वाला।
वो जंगल है,
अच्छा अच्छा, ठीक है। हाँ, फर्क
हाँ
ये अलग है।
है इसमें और उसमें ना।
हाँ, वो ज़्यादा ग्रीन है।
ਜਿਹੜਾ ਆਹ ਵਾਲਾ ਇਹ ਆਪਣੇ ਚੀੜ ਦੇ ਪੌਦੇ ਆ ਗਏ ਜੀ। ਜਿਹੜਾ ਥੱਲੇ ਤੁਹਾਨੂੰ ਦਿਖ ਰਹੇ ਆ, ਇਹ ਥੋੜੇ ਜਿਹੇ ਆਪਣੇ ਇਹਨਾਂ ਦੀ ਜਿਹੜੀ इनकी डाहनियाँ ऐसी होती हैं ना, जो जे वाले पौधे हैं इनकी डाहनियाँ नीचे को होती हैं,
हाँ,
हाँ हाँ, ऊपर की होती है, बिल्कुल बिल्कुल बिल्कुल।
उनकी ऊपर को होती हैं, यही फर्क है इनमें।
इनका कड़ी भी बनती है, सब कुछ बनता है।
कड़ी?
कड़ी जो डालने के लिए पहले खिड़की का सामान भी बनता है इसमें, बन जाता सब कुछ, मगर वो ज़्यादा बढ़िया बनता वो वाला,
अच्छा अच्छा, ठीक है ठीक है, खिड़की वगैरह बनाने के लिए। Okay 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 okay, ਠੀਕ ਹੈ ਜੀ।
उसको ज़्यादा furniture का माल बनता है।
फेमस तो वही रहता ज़्यादा।
ਉਹ ਜਿਹੜੀ ਸਾਹਮਣੇ ਵਾਲੀ ਪਹਾੜੀ ਦੇ ਉੱਤੇ ਜਿਹੜੇ ਤੁਹਾਨੂੰ ਆਹ ਦਿਖ ਰਹੇ ਆ ਪੌਦੇ, ਇਹਨਾਂ ਦਾ ਕਹਿੰਦੇ ਜ਼ਿਆਦਾ ਜਿਹੜਾ ਹੈਗਾ ਰੇਟ ਵਗੈਰਾ ਰਹਿੰਦਾ ਹੈਗਾ। ਤੇ ਜਿਹੜੇ ਉਰਲੇ ਪਾਸੇ ਆਪਣੇ ਪੌਦੇ ਦਿਖ ਰਹੇ ਆ ਭਾਈ, ਆਹ ਪਹਾੜੀ ਦੇ ਉੱਤੇ ਆਹ ਵਾਲੇ ਆ ਨੇੜੇ ਆਪਣੇ, ਇਹਨਾਂ ਦੇ ਹਜੇ ਰੇਟ ਵੀ ਘੱਟ ਰਹਿੰਦਾ ਤੇ ਇਹਨਾਂ ਦੀ ਜਿਹੜੀ ਲੱਕੜ ਦੀ ਕੁਆਲਿਟੀ ਉਹ ਵੀ ਘੱਟ ਹੁੰਦੀ ਹੈਗੀ। ਫਰਕ ਦੇਖਣ ਦੇ ਵਿੱਚ ਕੋਈ ਜ਼ਿਆਦਾ ਨਹੀਂ, ਉਹਨਾਂ ਦੀਆਂ ਵਾ ਡਾਹਣੀਆਂ ਤਾਂਹ ਨੂੰ ਜਾਂਦੀਆਂ ਨੇ ਐਸ ਲੋਟ, ਇਹਨਾਂ ਦੀ ਟਾਹਣੀ ਜਿਹੜੀ ਹੁੰਦੀ ਆ ਆਹ ਪੌਦਿਆਂ ਦੀ, ਇਹਨਾਂ ਦੀ ਐਸ ਲੋਟ ਥੱਲੇ ਨੂੰ ਹੁੰਦੀ ਹੈਗੀ। ਵੀਡੀਓ ਦੇ ਵਿੱਚ ਹੋ ਸਕਦਾ ਤੁਹਾਨੂੰ ਮਾੜਾ ਮੋਟਾ ਨਜ਼ਰ ਆ ਵੀ ਰਿਹਾ ਹੋਵੇ। ਤੇ ਇਧਰ ਬਾਈ ਨੇ ਖੋਲ ਲਿਆ ਹਾਂ ਮਾਊਂਟੇਨ ਡਿਊ ਤੇ ਕੱਪਾਂ ਦੇ ਵਿੱਚ।
आजा पी लेता हूँ।
क्या फंक्शन चलने वाला है यहाँ पे?
यहाँ पे टूरिज्म डिपार्टमेंट का
अच्छा,
सब इसका
कितना खर्चा आ जाएगा उस फंक्शन पे?
कोई लगेगा लगभग 1-2 लाख 2 करोड़ तो आएगा इसमें।
2 करोड़? बाप रे बाप, मेरे को दे दे।
हाँ, हम आप ही चलाएंगे।
हम कर देंगे फंक्शन का क्या है कि नहीं।
कुछ बिल्डिंग विल्डिंग बनेगा, बाथरूम वाथरूम सब कुछ। अब ये टूरिज्म डिपार्टमेंट सब फिर आएंगे,
वो तो बात है।
पूरा देश को दिखाना, पूरा हरियाणा राजस्थान पंजाब को।
ਲਓ ਜੀ, ਹੁਣ ਆਪਾਂ ਪੀ ਲਈਏ ਭਾਈ ਇੱਥੇ ਬਹਿ ਕੇ ਠੰਡਾ ਠੁੰਡਾ, ਤੇ ਬਾਕੀ ਦੀ ਗੱਲਬਾਤ ਤੁਹਾਡੇ ਨਾਲ ਫੇਰ ਸਾਂਝੀ ਕਰਦੇ ਆਂਗੇ।
अच्छा।
ऊपर थार का ब्रेक फेल हो गया।
अच्छा।
मुश्किल से वो खुद बच गया, नीचे 10-15 लोग बच गया। वो बच्चे यहाँ हाँ,
नहीं, फिर ऐसी वो गलत बात है यार, ऐसा करना।
मैं चला था बाइक यहाँ से,
थार लेके सीधे चढ़ गया ऊपर।
अच्छा।
जब यहाँ कुल्फी थार बेचते थे, फिर यहाँ से वहाँ इतना
तब वो बाल बाल बच गया, एक उसकी इतनी पिटाई हुई,
पिटाई करनी थी फिर उसकी, सही बात है।
उसकी लोगों ने किया था। नीचे तो बहुत मुश्किल ਨਾਲ बच्चे बच गए, कम से कम 100 बच्चे के यहाँ पिकनिक आया था।
ਠੀਕ ਹੈ ਜੀ। ਲਓ ਬਾਈ, ਇੱਥੇ ਬਹਿ ਕੇ ਆਪਾਂ ਠੰਡਾ ਵਗੈਰਾ ਜਿਹੜਾ ਹੈਗਾ ਉਹ ਪੀ ਲਿਆ ਤੇ ਬਾਕੀ ਬਾਈ ਵਰਗਿਆਂ ਨਾਲ ਗੱਲਾਂ ਬਾਤਾਂ ਚੱਲੀ ਜਾਂਦੀਆਂ ਤੇ ਇਸੇ ਸੋਹਣੇ ਮਾਹੌਲ ਦਾ ਜਿਹੜਾ ਹੈਗਾ ਉਹਦਾ ਆਪਾਂ ਫਾਇਦਾ ਚੱਕੀ ਜਾਂਦੇ ਆ। ਤੇ ਇੱਕ ਚੀਜ਼ ਜਿਹੜੀ ਹੁਣ ਤੁਹਾਨੂੰ ਦਿਖਾਉਣ ਲੱਗਿਆ, ਬਹੁਤ ਘੈਂਟ ਆ। ਇਹਨੂੰ ਫੜਿਓ ਮਾੜਾ ਜਿਹਾ, ਫੋਨ ਇੱਧਰ ਘੁਮਾਇਓ ਮੇਰੇ ਕੰਨੀ। ਬਾਈ ਆਪਾਂ ਕੀ ਕਹਿੰਦੇ ਇਸਕੋ, ਕਸ਼ਮੀਰੀ ਕੋਟ ਪਾਇਆਗਾ ਆਪਾਂ ਬਾਈ ਸਬਜ਼ਾਰ ਦਾ, ਤੇ ਹੈ ਥੋੜਾ ਜਿਹਾ ਹਾਲਾਂਕਿ ਖੁੱਲਾ ਹੈਗਾ, ਪਰ ਕਿਵੇਂ ਲੱਗਦਾ ਦੱਸਿਓ ਜਰੂਰ।
कश्मीरी कोट।
ਫੋਟੋਆਂ ਫਾਟੋਆਂ ਇਹਦੇ ਵਿੱਚ ਖਿੱਚ ਕੇ ਹਟੇ ਹੈਗੇ ਆਪਾਂ, ਤੇ ਦੱਸਿਓ ਮਾੜਾ ਜਿਹਾ ਕਿਵੇਂ ਲੱਗਦਾ ਬਾਈ। ਤੇ ਹੁਣ ਆਪਾਂ ਚੱਲਦੇ ਹਾਂ ਕਿਹੜੇ ਪਾਸੇ?
अब जाएगा इधर ऊपर थोड़ा सा।
ਉੱਪਰ ਕੋ।
हाँ।
ਚਲੋ ਉੱਪਰ ਨੂੰ ਚੱਲਦੇ ਆ। ਇੱਧਰੋਂ ਇਹ ਕਹਿੰਦੇ ਥੱਲੜੇ ਪਾਸੇ ਕੀ ਦਿਖਦਾਗਾ, ਇਹਨਾਂ ਦਾ ਪਿੰਡ ਵਗੈਰਾ ਜਿਹੜਾ ਹੈਗਾ ਹਾਂ ਉਹ ਸਾਰਾ ਦਿਖਦਾ, ਤੇ ਇੱਧਰ ਨੂੰ ਸ਼ਾਰਟਕਟ ਰਾਹ ਵੀ ਜਾਂਦਾ ਹੈਗਾ। ਤੇ ਇੱਧਰ ਕੁਝ ਹੋਰ ਜਿਹੜੇ ਟੂਰਿਸਟ ਹੈਗੇ ਆ ਉਹ ਆਏ ਬੈਠੇ ਨੇ ਭਾਈ ਉਧਰਲੇ ਪਾਸੇ।
और शेर में नहीं
ਚੱਲਦੇ ਆ, ਮੌਸਮ ਵੀ ਜਿਹੜਾ ਹੈਗਾ ਸੁਹਾਵਣਾ ਹੋ ਗਿਆ। आपकी गाय कौन सी है इसमें?
मेरी वाली वो है, वो छोटी है, वो रस्सी बांधी है।
कौन सी? वो लाल रंग की।
हाँ, ये भी दूध ही अभी छोटी है।
ਤਾਂ ਫਿਰਦੀਆਂ ਨੇ ਇੱਥੇ ਗਾਵਾਂ ਚਰਦੀਆਂ ਘਾਹ ਜੀ।
एक ये हमारी ये इसकी माँ है गाय की,
कौन
कौन सी?
ये हमारी उसकी माँ है ये
ये वो?
जे
अच्छा, ये भी इन्हीं की गाय है,
वाली
ये वाली उसकी ਠੀਕ ਹੈ।
ये भी इन्हीं की, दोनों इन्हीं की है।
उसकी माँ है ये।
ਫਿਰਦੀਆਂ ਨੇ ਭਾਈ ਇੱਥੇ ਗਾਵਾਂ ਚਰਦੀਆਂ। ਆ ਜਿਹੜੇ ਐਸ ਲੋਡ ਦੋ ਤੁਹਾਨੂੰ ਆ ਖੱਡੇ ਜੇ ਲੈਣ ਜੀ ਦਿੰਦੀ ਆ, ਇੱਥੋਂ ਦੀ ਟਰੈਕਟਰ ਵਗੈਰਾ ਟੱਪਦੇ ਨੇ ਤੇ ਟਰੈਕਟਰ ਟਰਾਲੀ ਇੱਧਰ ਲੈਣ ਕੀ ਆਉਂਦੇ ਨੇ। ਉਹ ਜਿਹੜੇ ਸਾਹਮਣੇ ਆਹ ਜਗ੍ਹਾ ਦੇ ਉੱਤੇ ਤੁਹਾਨੂੰ ਆਹ ਦੋ ਕੋਠੇ ਜੇ ਦਿਖ ਰਹੇ ਨੇਗੇ, ਆਹ ਵਾਲੇ, ਇਹ ਕੋਠਿਆਂ ਦੇ ਵਿੱਚ ਲੋਕ ਇੱਥੇ ਜਿਹੜੇ ਲੋਕਲ ਲੋਕ ਨੇ ਉਹ ਭਾਈ ਇੱਥੇ ਮੱਝਾਂ ਵਗੈਰਾ ਪਾਲਦੇ ਨੇ, ਪਸ਼ੂ ਵਗੈਰਾ ਪਾਲਦੇ ਨੇ, ਗਾਵਾਂ, ਮੱਝਾਂ, ਭੇਡਾਂ ਜਾਂ ਕੁਝ ਵੀ ਲਾ ਲਓ ਤੁਸੀਂ। ਤੇ ਹੁਣ ਅਬ ਤੋਂ ਨਹੀਂ ਹੈ ਵਹਾਂ ਪੇ?
अब तो नीचे गांव में चला गया वो।
ये अब नीचे आप
अच्छा, नहीं फिर वो कब रखते हैं जहाँ पे?
तो गर्मी में 2-4 महीने में
अब तो ये 3-4 महीने, अप्रैल मई से यहाँ स्टार्ट होता है।
क्यों अब उसको खत्म जाएगा, बर्फ पड़ेगा ये।
ਠੀਕ ਹੈ।
आज हो गया कब 10-20 दिन हो गए, वो नीचे चला गया था।
ਠੀਕ ਹੈ।
हाँ।
घास काटते हैं।
ਤਾਂ ਹੁਣ ਤਾਂ ਉੱਥੇ ਲੱਗੇ ਪਏ ਆ ਤਾਲੇ। ਪਹਿਲਾਂ ਜਿਹੜੇ ਉੱਥੇ ਸੀਗੇ ਪਸ਼ੂ ਰੱਖਦੇ ਆ, ਉਹਨਾਂ ਜਿਹੜਾ ਗੋਬਰ ਗੋਹਾ ਹੁੰਦਾ ਜਿਹੜਾ, ਜਿਹਦੀ ਰੂੜੀ ਵਾਲੀ ਰੇਹ ਬਣਦੀ ਹੈਗੀ, ਉਹ ਇੱਥੋਂ ਭਰ ਕੇ ਲੈ ਕੇ ਜਾਂਦੇ ਨੇ ਤੇ ਗਾਹਾਂ ਜਾ ਕੇ ਆਪਣੇ ਖੇਤਾਂ ਵਗੈਰਾ ਦੇ ਵਿੱਚ ਜਿਹੜੇ ਹੈਗੇ ਆ ਪਾਉਂਦੇ ਨੇਗੇ। ਤੇ ਇੱਧਰਲੇ ਲੋਕ ਜਿਹੜੇ ਹੈਗੇ ਆਪਣੇ ਵਾਂਗੂ ਯੂਰੀਆ, DAP ਜਾਂ ਉਹ ਚੀਜ਼ਾਂ ਦੀ ਜਿਹੜੀ ਹੈਗੀ ਆ ਘੱਟ ਵਰਤੋਂ ਕਰਦੇ ਨੇ।
आता था। जो ये रोड दिख रहा ना आपको, ये वाला, कई साल पहले यहाँ से ट्रक आता था।
ਅੱਛਾ ਜੀ।
हाँ, अब तो थोड़ा रोड को छोड़ दिया, अब कोई गाड़ी नहीं ऐसे चलता है।
जो आपने देखा पीछे जब आ रहा वो उसके पीछे वो जो सुबह आया था उधर घूम के, इसके पीछे वो जगह वहाँ से ये दिखता है।
क्या? अच्छा। ठीक है। नहीं, जो ये घोड़े वगैरह हैं, ये भी किसी के पालतू हैं ना?
ये बकरी वालों का, बकरी वालों का।
बकरों वालों का।
हाँ, ये बकरी वालों
इनका क्या करते हैं वो?
ये तो सामान सामान
अपने सामान सब बाहर जम्मू के
अच्छा।
पैक करते हैं, फिर ये सर्दी के मौसम में जम्मू जाएगा,
बिस्तर विस्तर डाल यहाँ बैठे।
ठीक है।
ये जम्मू जाएगा।
Okay okay okay.
हाँ, देखो जो ये रास्ता है ना, यहाँ से हमको पैदल जाने में घर तक 15 मिनट लगेगा।
हाँ जी। जहाँ से?
15 मिनट।
ठीक है।
हाँ, पैदल जाने में।
ठीक है।
हाँ।
ये लकड़ी वकड़ी
हाँ हाँ, वहाँ
वो वाला।
ये लकड़ी लाने के
से लकड़ी जो जंगलात का सरकारी लकड़ वो लेके जाता ना, वहाँ से वो भर भर कर ट्रक लेके आते हैं, वो फोर फोर की गाड़ियाँ।
ਅੱਛਾ, ਸਰਕਾਰੀ ਲੱਕੜ।
हाँ, जंगलात वाले।
ਠੀਕ ਹੈ।
इसके पीछे एक पहाड़ी है उधर।
ਉਹ ਕਿਵੇਂ ਆ ਭਾਈ ਖੰਡ?
तुम्हारा गाय कितने के मिलते हैं उधर से?
गाय देखो देखो यार, अलग अलग रेट है।
अलग अलग।
मतलब कितने का मिलता है?
हाँ।
सस्ता मिलता, महंगा मिलता?
सस्ता भी महंगा भी।
इसकी रेट कम से कम 50,000 है इधर।
इसके
ਇਹ ਉਹ ਕਮਰੇ ਆ ਜਿੱਥੇ ਮੰਨ ਕੇ ਚੱਲ ਪਸ਼ੂ ਵਗੈਰਾ ਰੱਖਦੇ ਆ।
हाँ, अब तो
हाँ, ये बंद आपका किया है, आप
ਅੱਛਾ, ਬੰਦ ਹੈ।
बंद किया था।
बंद किया तो लोकल कोई बिना फौज कोई खोल नहीं।
ਠੀਕ ਹੈ। किसके?
या फौज ऐसे वो खोलता इसको।
अच्छा, बिना आर्मी के कोई और नहीं खोल सकता, या लोकल बंदा ही खोल सकता जिसका है।
तो कोई नहीं खोल सकता, क्या जिनका है वही खोल सकते हैं।
जे इसके इनकी जगह जे अपनी तो नहीं ली होगी फिर?
ऐसे अपना कब्जा है,
ये अपनी है, ये इनकी दर्ज होती है।
कब्ज है। ਅੱਛਾ,
हाँ
इनको सरकारी तरफ परमिशन मिलती है आने के लिए।
ਸਰਕਾਰ ਤੋਂ ਪਰਮਿਸ਼ਨ ਵਗੈਰਾ ਲੈਂਦੇ ਆ, ਕਹਿੰਦੇ ਆ ਕਿੱਲੇ ਵਗੈਰਾ ਗੱਡੇ। ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਭਾਈ ਵੀ।
देखो कितना बढ़िया, ना कोई कीड़ा लगा इसमें, ना कुछ लगा इसमें।
ਹਾਂ, ਮਿੱਟੀ ਕਾ ਹੈ ਜੇ ਸਾਰਾ, ਵਿੱਚ ਮੇ ਲੱਕੜੇ ਗਾੜੀ ਹੋਈ ਹੈ ਨਾ।
हाँ, ये सारा। हाँ
ਲੱਕੜਾਂ ਕੱਢ ਕੇ ਤੇ ਵਿੱਚ ਜਿਹੜਾ ਹੈਗਾ ਇੱਥੇ ਮਿੱਟੀ ਦਾ ਲੇਪ ਕਰਕੇ ਤੇ ਉੱਤੇ ਵੀ ਲੱਕੜਾਂ ਧਰ ਕੇ ਤੇ ਆ ਫੂਸ ਵਗੈਰਾ।
हाँ, अंदर अंदर एक कमरा है, अंदर एक कमरा है।
ਅੰਦਰ ਇੱਕ ਕਮਰਾ ਕੁਮਰਾ ਜਿਹਾ ਹੈਗਾ, ਇਹੋ ਜਿਹਾ ਕੁਛ।
यहाँ पर पशु को बांधते हैं,
ਖਾਲੀ ਆ ਅੰਦਰੋਂ ਤਾਂ, ਛੱਤਾਂ ਇਹੋ ਜਿਹੀਆਂ ਆਈਆਂ। ਤੇ ਇਹਨੂੰ ਜਿਹੜਾ ਹੁਣ ਹੈਗਾ ਇਸ ਟਾਈਮ ਤਾਂ ਲੋਕ ਲੱਗਿਆ ਪਿਆ ਹੈਗਾ।
यहाँ पर पशु को बांधते हैं।
हाँ, वो किले का गढ़
रात को पशु को इन किलों के ऊपर बांधते हैं।
गेट इस तरफ से है।
गेट तो मेरे ख्याल उसी तरफ होगा।
हैं?
गेट नहीं है जहाँ पे आपने देखा।
गेट यही है, अब यही जहाँ से तुमने देखा, ये यही एक लकड़ निकालेगा तो गेट यही बनाया गया।
कौन सा? अच्छा, अभी ये पूरा बंद कर देते हैं।
अभी पूरा बंद कर दिया।
आज यहाँ पे ठंड मुझे मत आए।
ਠੀਕ ਹੈ। ਲਓ ਬਾਈ, ਉਧਰਲੇ ਪਾਸੇ ਪਾਈ ਹੋਈ ਆ ਮਿੱਟੀ, ਭਾਵੇਂ ਇਹਦੇ ਉੱਤੇ ਖੇਡੀ ਜਾਓ, ਮੈਨੂੰ ਲੱਗਦਾ ਤਾਂ ਵੀ ਨਹੀਂ ਕੁਝ ਹੁੰਦਾ ਹੋਣਾ ਨਾ।
हाँ बिल्कुल पक्का है पूरा।
ਪੱਕਾ ਹੈ ਪੂਰਾ। ਤੇ ਗੇਟ ਇਹਦੇ ਹੈ ਨਹੀਂਗਾ, ਜਿਹੜਾ ਤੁਹਾਨੂੰ ਮੂਹਰੇ ਵਿੱਚ ਦੀ, ਜਿਹੜੇ ਵਿੱਚ ਦੀ ਕੈਮਰਾ ਪਾੜ ਕੇ ਦਿਖਾਇਆ ਸੀ, ਤੇ ਉਹਦੇ ਵਿੱਚ ਦੀ ਜਿਹੜਾ ਹੈਗਾ ਗਾ ਉੱਥੋਂ ਇੱਕ ਅੱਧੀ ਲੱਕੜ ਹੋਰ ਕੱਢ ਕੇ ਤੇ ਗੇਟ ਬਣਾ ਲੈਂਦੇ ਆ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਸ ਗੇਟ ਨੂੰ ਉਹ ਤੇ ਗੇਟ ਗੂਟ ਬਣਾ ਦਿੰਦੇ ਹੈਗੇ। ਤੇ ਜਦੋਂ ਆਪਣੇ ਹੁਣ ਜਿਵੇਂ ਦੀ ਕਈ ਮਹੀਨੇ ਨਹੀਂ ਲੈ ਕੇ ਆਉਣੇ ਇੱਧਰ ਪਸ਼ੂ, ਉਹਨਾਂ ਨੇ ਨਹੀਂ ਰੱਖਣੇ, ਤਾਂ ਉਦੋਂ ਜਿਹੜਾ ਹੈਗਾ ਪੱਕੀ ਲੱਕੜ ਲਾ ਕੇ ਲੇਪ ਕਰਕੇ ਬੰਦ ਕਰ ਜਾਂਦੇ ਆ। ਜੇ जहाँ से झरना वगैरह आता है कोई?
हाँ, ये चश्मा ऊपर आता है।
चश्मा।
हाँ, इधर बहुत मजा है ऊपर तक। अब टाइम नहीं आने के लिए, टाइम नहीं है, टाइम नहीं है।
टाइम नहीं है अभी, लेट हो जाएंगे फिर, है ना?
और मिला ऊपर को
जे पूछ रहा था मैं, जे क्या चीज़?
कुलमुश, कुलमुश बोलते हैं, कुलमुश।
कुलमुश।
हाँ, कुलमुश, कुलमुश के पत्ते हैं।
हाँ देखो, अप्रैल मई जून में फल ऐसा होता है ना, ये जो इसका फल खाते हैं वो बहुत टेस्टी होती है।
हाँ जी, ਠੀਕ ਹੈ, ਚਲੋ ਠੀਕ ਹੈ ਜੀ, ਹੁਣ ਚੱਲਦੇ ਆ ਕਿਸੇ ਹੋਰ ਪਾਸੇ ਨੂੰ, ਪਾਉਂਦੇ ਆ ਚਾਲੇ ਇੱਥੋਂ। ਜਿਹੜਾ ਇਹ ਆਪਣੇ ਇੱਥੇ ਜਿਵੇਂ ਦੀ ਭੇਡਾਂ, ਬੱਕਰੀਆਂ ਤੇ ਗਾਵਾਂ ਜਿਹੜੀਆਂ ਹੈਗੀਆਂ ਤੁਹਾਨੂੰ ਦਿਖਾਤੀਆਂ ਭਾਈ। ਜਿਵੇਂ ਦੀ ਹੁਣ ਆਹ ਵਾਲਾ ਤਾਂ ਆਪਣੇ ਵੱਡੇ ਪਸ਼ੂ ਦਾ ਗੋਬਰ ਆ ਗਿਆ, ਇਹਦਾ ਜਾਂਦਾ ਗਾ 100 ਰੁਪਈਏ ਨੂੰ ਗੱਟਾ। ਜਿਵੇਂ ਦੀ ਆਪਣੇ ਯੂਰੀਆ ਵਾਲੇ ਗੱਟੇ ਹੁੰਦੇ ਆ, ਉਹ ਲਾ ਲਓ, ਬੋਰੀ ਲਾ ਲਓ ਵੀ 50-60 ਕਿਲੋ, 20 ਕਿਲੋ, ਵੀ ਉਹਦੇ 'ਚ ਵਜਨ ਦੇ ਹਿਸਾਬ ਨਾਲ।
बिल्कुल।
ਜੇ ਸੁੱਕੇ ਸੁੱਕਾ ਸੂਖਾ ਸੁੱਕੇ ਦਾ ਤਾਂ ਕੀ ਵਜਨ ਹੁੰਦਾ, ਹੁਣ ਤੁਸੀਂ ਆਪ ਹਿਸਾਬ ਲਾ ਸਕਦੇ ਹੋ।
हाँ
ਤੇ 100 ਰੁਪਈਏ ਦਾ ਗੱਟਾ ਜਿਹੜਾ ਹੈਗਾ ਵੱਡੇ ਪਸ਼ੂਆਂ ਦੇ ਗੋਬਰ ਦਾ। ਜਿਹੜੀਆਂ ਭੇਡਾਂ ਬੱਕਰੀਆਂ ਹੁੰਦੀਆਂ, ਉਹਨਾਂ ਦੀਆਂ ਜਿਹੜੀਆਂ ਮੀਂਗਣਾਂ ਹੁੰਦੀਆਂ ਗੀਆਂ, ਜਿਵੇਂ ਦੀ ਆ ਇੱਥੇ ਪਈਆਂ ਨੇ ਕਾਫੀ, ਇਹ ਇਕੱਠੀਆਂ ਕਰਕੇ ਕਈ ਚੁੱਕ ਕੇ ਵੇਚ ਦਿੰਦੇ ਆ ਇਹਨਾਂ ਨੂੰ। ਤੇ ਇਹਦਾ ਜਿਹੜਾ ਹੈਗਾ 200 ਰੁਪਈਏ, 200 ਰੁਪਏ, 200 ਰੁਪਈਏ ਗੱਟਾ ਭਾਈ ਇਹਨਾਂ ਦਾ ਵਿਕਦਾ ਹੈਗਾ ਇੱਥੇ।
200 रुपये गट्टा।
ਤੇ ਇੱਥੇ ਜਦੋਂ ਕ੍ਰਿਕਟ ਦਾ ਟੂਰਨਾਮੈਂਟ ਵਗੈਰਾ ਲੱਗਦਾ ਗਾ, ਖੇਡਦੇ ਆ, ਬਾਈ ਹੋਰਾਂ ਦੱਸਣ ਮੁਤਾਬਕ ਇੱਥੇ ਆਰਮੀ ਵਾਲੇ, ਪੁਲਿਸ ਵਾਲੇ ਵੀ ਬਥੇਰੇ ਆਉਂਦੇ ਨੇ। ਤੇ ਜਿਵੇਂ ਦੀ ਉਹ ਤੁਹਾਨੂੰ ਜਿਹੜੀ ਉੱਤੇ ਪਹਾੜੀ ਦਿਖ ਰਹੀ ਆ, ਉੱਥੇ ਬੈਠਣ ਵਾਸਤੇ ਜਗ੍ਹਾ ਨਹੀਂ ਹੁੰਦੀ, ਕਹਿੰਦੇ ਐਸ ਲੋਟ ਇਹ ਭਰਿਆ ਹੁੰਦਾ ਗਾ। ਹੁਣ ਕਿੰਨੇ ਕੁ ਦਿਨ ਪਹਿਲਾਂ ਇੱਥੇ ਆਏ ਸੀਗੇ ਟੂਰਿਜ਼ਮ ਵਗੈਰਾ?
बस कम से कम 5-10 दिन हो गया। आज बहुत ज़्यादा कम आता है, नहीं तो 10 दिन पहले बहुत ज़्यादा था। देखो अभी भी कुछ उधर पूरी फिर रहा है।
10 ਕੁ ਦਿਨ ਬਾਈ ਵਰਗੇ ਕਹਿੰਦੇ ਪਹਿਲਾਂ ਬਹੁਤ ਇੱਥੇ ਜਿਹੜਾ ਇਕੱਠ ਸੀਗਾ।
हाँ जी, ठीक है, ठीक।
ਨਮਸਤੇ ਜੀ, ਬਹੁਤ ਵਧੀਆ ਜੀ, ਆਪਣੇ ਬਤਾਓ ਠੀਕ ਆ?
ठीक हो सर? सर ठीक पड़ा सर।
ਤੇ ਇੱਕ ਇੱਧਰਲੇ ਪਾਸੇ ਜਿਹੜੇ ਹੈਗੇ ਆਪਣੇ ਦੇਸੀ ਜਿਹੜੇ ਕਾਂ ਹੁੰਦੇ ਆ ਕਾਲੇ, ਉਹ ਬਹੁਤ ਦੇਖਣ ਨੂੰ ਮਿਲਦੇ ਹੈਗੇ। ਆਮ ਹੀ ਬੰਦਿਆਂ ਦੇ ਕੋਲੇ ਆ ਕੇ ਫਿਰਦੇ ਰਹਿੰਦੇ ਆ, ਬੈਠੇ ਰਹਿੰਦੇ ਆ। ਆਪਣੇ ਤਾਂ ਜਮਾਂ ਹੀ ਇਹ ਜਿਹੜੇ ਹੈਗੇ ਆ ਲੁਪਤ ਹੀ ਹੋ ਗਏ। ਤੇ ਜਦੋਂ ਆਪਾਂ ਸਫ਼ਰ ਸ਼ੁਰੂਆਤ ਕੀਤਾ ਸੀ, ਉਦੋਂ ਵੀ ਕਈ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਸੀ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇ ਸੀ, ਅਦਰਵਾਈਜ਼ ਆਪਣੇ ਵਾਲੇ ਏਰੀਏ ਦੇ ਵਿੱਚ ਜਮਾਂ ਜਿਹੜੇ ਹੈਗੇ ਖਤਮ ਹੀ ਹੋ ਗਏ। ਤੇ ਇੱਥੇ ਜਿਹੜੇ ਹੈਗੇ ਆ ਐਸ ਲੋਟ ਫਿਰਦੇ ਰਹਿੰਦੇ ਨੇ ਭਾਈ ਕਾਂ।
ਚੱਲਦੇ ਆ ਹੁਣ ਇੱਥੋਂ, ਪਾਉਂਦੇ ਆ ਜੀ ਝਾਲੇ।
कारण क्या
ਬਾਈ ਵਰਗਿਆਂ ਦੇ ਦੱਸਣ ਮੁਤਾਬਕ ਜੀ ਆ ਜਿਹੜੀ ਪਹਾੜੀ ਆ ਇਹਦੇ ਉੱਤੇ ਰਹਿੰਦਾ ਹੈਗਾ ਜਿਹੜਾ ਆਪਣੇ ਮਾਲ ਵਗੈਰਾ ਹੁੰਦਾ, ਜੋ ਵੀ ਇੱਥੇ ਜਿਹੜੇ ਪਸ਼ੂ ਡੰਗਰ ਤੁਹਾਨੂੰ ਦਿਖ ਰਹੇ ਹੈਗੇ।
यूट्यूबर दिया लाइव वीडियो
ਕਾਰਨ ਇਹਨਾਂ ਦਾ ਇਹ ਹੁੰਦਾ ਥੱਲੇ ਆਉਣ ਦਾ ਹੁਣ, ਕਿਉਂਕਿ ਉੱਪਰਲੇ ਪਾਸੇ ਇੱਧਰ ਠੰਡ ਹੋਣ ਲੱਗ ਜਾਂਦੀ ਹੈਗੀ, ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਥੱਲੇ ਆ ਜਾਂਦੇ ਆ। ਗਰਮੀਆਂ ਦੇ ਵਿੱਚ ਜਦੋਂ ਇੱਥੇ ਟੂਰਿਜ਼ਮ ਆਪਣੇ ਟੂਰਿਸਟ ਆਉਂਦੇ ਨੇ ਤਾਂ ਉਹਨਾਂ ਵੇਲਿਆਂ ਦੇ ਵਿੱਚ ਇੱਥੇ ਗਰਮੀ ਹੁੰਦੀ ਆ, ਤੇ ਉਦੋਂ ਜਿਹੜਾ ਹੈਗਾ ਮਾਲ ਵਗੈਰਾ ਨੂੰ ਲੈ ਕੇ ਉਹ ਪਹਾੜੀਆਂ ਦੀਆਂ ਚੋਟੀਆਂ ਦੇ ਉੱਤੇ ਜਾਂ ਉਹਨਾਂ ਦੇ ਪਰਲੇ ਪਾਸੇ ਉੱਧਰਲੇ ਪਾਸੇ ਮਾਲ ਚਾਰਨ ਵਗੈਰਾ ਵਾਸਤੇ ਲੈ ਜਾਂਦੇ ਆ ਜੀ। ਤੇ ਹੁਣ ਉੱਧਰਲੇ ਪਾਸੇ ਠੰਡ ਹੋ ਗਈ ਤੇ ਠੰਡ ਦਾ ਕਰਕੇ ਜਿਹੜਾ ਹੈਗਾ ਇੱਥੇ ਟੂਰਿਸਟ ਆਉਣਾ ਘੱਟ ਗਿਆ ਜਾਂ ਬੰਦ ਹੋ ਗਿਆ, ਤਾਂ ਮਾਲ ਨੂੰ ਜਿਹੜਾ ਹੈਗਾ ਹੁਣ ਥੱਲੇ ਲੈ ਕੇ ਆਏ ਨੇ। इसके बाद माल को यहीं पे चराते हैं या क्या करते हैं इसका?
इसके बाद जब यहाँ बर्फ़ हो जाएगा तो स्नोफॉल के बाद फिर बस फिर मार्च अप्रैल तक बंद रहेंगे घरों में ये।
फिर घरों में।
घरों में
हाँ
हाँ,
जो आप वो घास वगैरह सुखा
हाँ बिल्कुल,
घास वगैरह
रखा है
इन्हीं के लिए,
जो होता है वो
इनके लिए।
इनके लिए।
इन्हीं के लिए रहता है।
ठीक है जी।
इससे हाँ, इससे
नुस्पत्री
यही साथ है इसी खूबसूरत।
खूबसूरत ये इससे थोड़ी सी दूर है, मगर वहाँ तक तो कम से
ठीक है। हाँ
जहाँ तक जितना टाइम आपको वहाँ तक लगा ना
कम 1 घंटे।
हाँ जी, हाँ जी।
उतना ही वो क्रॉस कर ले, उधर पहुँचा ना, वो ये ऐसे पहाड़ है,
जो वो लंबा लंबा दरख्त नहीं है,
ओके,
ऐसा पहाड़ है, वहाँ ज़्यादा ऊंचाई नहीं है, ऊंचाई इधर है और इधर बीच में ऐसे नीचे है, वो नीचे नीचे
जो वो लंबा दरख्त है, हाँ वो लंबा वाला।
ठीक है, ठीक है, ठीक है।
वहाँ पे चढ़ोगे आप, नीचे देखोगे ऐसे आपको मैदान नजर आएगा, ग्राउंड बहुत सुंदर साफ।
ओके ओके ओके, ठीक है जी।
और वहाँ पे आपको गुरुस पीना है, गुरुस भी मिलेंगे,
लस्सी,
उसको कौन सा क्या मिलेगा?
लस्सी वगैरह, लस्सी लस्सी जो
लस्सी,
लस्सी
होता है ना भैंसों की,
हाँ हाँ, जो लस्सी माल जो पशु रखते हैं वो वहाँ बहुत ज़्यादा।
पीने वाली? अच्छा, वो बेचते हैं वो।
आज वो भी, हाँ नहीं ऐसा है फ्री में,
नहीं ऐसे भी दे देंगे।
अच्छा,
जितना हमारे जैसा तुम्हारे घरों में कोई आता है, आजा पियो लस्सी, लस्सी पानी पी लो।
हाँ हाँ। अच्छा, भी वहाँ पे लोग रहते हैं।
हाँ नहीं, अब तो वो भी नीचे चला गया था।
यही लोग जो है ना, ये
ठीक है।
यही लोग जो अब जो माल वगैरह नीचे आया था, पूरा गर्मी में वो वहीं रहता है वो।
अच्छा, ये वाला। ठीक है, ठीक है, ठीक। Okay okay okay.
आज से महीना पहले सब माल वहीं था।
पानी की टंकी बनी हुई है, जो पानी आता है ना
जहाँ से रास्ता जाता है उसके लिए?
ये रास्ता ज़्यादा नहीं सीधा यहाँ से, ये
ये वाला।
अच्छा, भी पैदल ही जाना पड़ता है।
यहाँ से तो पैदल जाना पड़ेगा।
ठीक है, ठीक है, ठीक है।
कोई थार वगैरह जाता है, जो 4x4 powerful गाड़ी होती है नहीं, वही जाता है।
हाँ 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 हाँ, समझ गया। ऑफ रोडिंग वाली कोई भी गाड़ी हो या बाइक भी या साइकिल।
हाँ
अच्छा, आप क्या कर रहे हो यहाँ पे?
मैं बस आपको देख रहा हूँ, आपकी बातें सुन रहा हूँ जी।
नहीं वैसे।
ਮੋਟਰਸਾਈਕਲ ਤੋਂ ਆਪਾਂ ਵੀਡੀਓ ਦੀ ਸਟਾਰਟਿੰਗ ਕੀਤੀ ਸੀ ਤੇ ਮੋਟਰਸਾਈਕਲ ਦੀ ਦੁਬਾਰੇ ਫੇਰ ਬਹਿ ਗਏ ਜੀ। ਤੇ ਆਪਾਂ ਜਿਹੜਾ ਤੁਹਾਨੂੰ ਸੀਗਾ ਕੀ ਕਹਿੰਦੇ ਇਹਨੂੰ, ਪੰਚਮ ਪੱਥਰੀ ਜਿਹੜੀ ਹੈਗੀ ਆ ਸਾਰੀ ਦਿਖਾਈ।
पंचर पथरी।
ਤੇ ਹੁਣ ਜਿਹੜਾ ਹੈਗਾ ਆਪਾਂ ਚੱਲੇ ਆਂ ਬਾਈ ਹੋਰਾਂ ਦੇ ਘਰ। ਤੇ ਬਾਈ ਹੋਰਾਂ ਦੇ ਘਰ ਜਿਹੜਾ ਹੈਗਾ ਕੁਛ ਕੁ ਆਪਾਂ ਤੁਹਾਨੂੰ ਸੀਨ ਦਿਖਾਤੇ ਤੇ ਕੁਛ ਕੁ ਜਿਹੜੇ ਹੈਗੇ ਆ ਬਾਕੀ।
अब सीन दिखा दो अगला, ये अगला अगला एंड कर लो।
ਕੌਣ ਸਾ? ਹਾਂਜੀ, ਅੱਛਾ, ਕਿਆ ਹੈ ਜੀ?
ये इधर है। हाँ मैं क्या इधर भी वीडियो वीडियो बना दो।
ਹਾਂ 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 ਹਾਂ।
ਤੇ ਹੁਣ ਆਪਾਂ ਬਾਈ ਹੋਰਾਂ ਦੇ ਚੱਲਦੇ ਆਂ ਘਰ, ਤੇ ਘਰ ਦਿਖਾਵਾਂਗੇ ਤੁਹਾਨੂੰ ਬਾਈ ਹੋਰਾਂ ਦਾ ਤੇ ਫੈਮਿਲੀ ਨਾਲ ਮਿਲਾਵਾਂਗੇ ਤੇ ਨਾਲੇ ਜਿਹੜਾ ਹੈਗਾ ਜਵਾਕਾਂ ਨਾਲ, ਜਵਾਕ ਵੀ ਘਰੋਂ ਸਕੂਲੋਂ ਆ ਗਏ ਹੋਣਗੇ ਘਰੇ, ਉਹਨਾਂ ਨਾਲ ਗੱਲਾਂ ਬਾਤਾਂ ਕਰਾਵਾਂਗੇ ਜੀ। ਤੇ ਪੰਚਮ ਪੱਥਰੀ ਦੀ ਵੀਡੀਓ ਦੀ ਜਿਹੜੀ ਹੈਗੀ ਇੱਥੇ ਆਪਾਂ ਸਮਾਪਤੀ ਕਰਦੇ ਆਂ, ਕਿਉਂਕਿ ਵੀਡੀਓ ਜਿਹੜੀਆਂ ਹੈਗੀਆਂ ਖਾਸੀਆਂ ਲੰਮੀਆਂ ਹੋ ਜਾਣੀਆਂ ਨੇ ਇੱਕ ਦਿਨ ਦੇ ਵਿੱਚ ਹੀ ਅੱਜ। ਤੇ ਬਾਈ ਹੋਰਾਂ ਦੀ ਜਿਹੜੀ ਫੈਮਿਲੀ ਤੇ ਘਰ ਦੀ ਗੱਲਬਾਤ ਆ, ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ ਜੀ। ਤੇ ਮਿਲਦੇ ਆਂ ਫਿਰ ਬਾਈ ਵਰਗਿਆਂ ਦੀ ਫੈਮਿਲੀ ਦੇ ਨਾਲ ਆ ਕੇ ਅਗਲੀ ਵੀਡੀਓ ਦੇ ਵਿੱਚ। ਤਾਂ ਜੁੜੇ ਰਹੋ ਆਪਣੇ ਚੈਨਲ ਨਾਲ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਤੁਹਾਨੂੰ ਆਹ ਲੋਕੇਸ਼ਨ ਕਿੱਦਾਂ ਦੀ ਲੱਗੀ ਪੰਚਮ ਪੱਥਰੀ ਦੀ, ਇਹ ਵੀ ਭਾਈ ਆਪਦੇ ਜਿਹੜੇ ਹੈਗੇ ਆ ਚੰਗੇ ਮਾੜੇ ਵਿਚਾਰ ਸਾਂਝੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਰਿਓ। ਕਿਉਂ ਭਾਈ?
सही, बढ़िया बढ़िया।
हाँ, क्या कहना चाहोगे जी?
हाँ, आप सभी सभी आ जाओ, कश्मीर आ जाओ, पंचन पथरी, हम पथरी, मिसू पथरी, होन हैंग।
ਤਾਂ
बड़ी बैक।
ਤਾਂ ਭਾਈ ਓਕੇ ਭਾਈ, ਲੋਕੇਸ਼ਨਾਂ ਕੱਢੀ ਤੁਰੀ ਆਉਂਦਾਗਾ ਤੇ ਭਾਈ ਲੋਕੇਸ਼ਨਾਂ ਕਰ ਲਓ ਸੇਵ, ਤੇ ਜਦੋਂ ਵੀ ਹੁਣ ਕਿਤੇ ਅਗਲੇ ਗਰਮੀਆਂ ਦੇ ਵਿੱਚ ਤੁਸੀਂ ਪ੍ਰੋਗਰਾਮ ਬਣਾਉਣਾ ਤਾਂ ਇਹ ਲਾਜ਼ਮੀ ਦੇਖ ਕੇ ਜਾਇਓ।
रामपो।
ਤੁਸੀਂ ਕੀ ਕਹਿਣਾ ਜੀ?
बहुत ज़रूरी आना है, लोगों को आना है बहुत ज़रूरी, तभी तो आगे इंसान का आपस में प्यार बढ़ जाता है।
ਬਿਲਕੁਲ ਬਿਲਕੁਲ।
बिल्कुल, जब आप हमसे दूर, हम आपसे दूर, आप भी हमसे डरते हैं, हम आपसे डरते हैं। फिर यहाँ किसी चीज़ का कोई परेशानी नहीं है, कोई दिक्कत नहीं है, हर जगह माहौल यहाँ बहुत बढ़िया है।
ਬਿਲਕੁਲ ਬਿਲਕੁਲ ਬਿਲਕੁਲ।
कोई किसी को कोई तंग नहीं करता है, कुछ नहीं करता है।
ਤਾਂ
बिल्कुल, यहाँ बढ़िया मौसम भी है, यहाँ बहुत बढ़िया लोग भी रहते हैं। पंजाब का लोग भी बहुत बढ़िया है, हरियाणा का लोग भी बहुत बढ़िया है, राजस्थान में भी बहुत बढ़िया लोग हैं।
राजस्थान में बढ़िया है।
हम भी वहाँ जाते हैं सर्दी के सीज़न में शाल बेचने के लिए, वहाँ हमको बहुत प्यार करते हैं वहाँ के लोग भी।
ਜੀ ਜੀ ਜੀ।
हाँ जी।
ਤੇ ਭਾਈ ਬਾਈ ਵਰਗਿਆਂ ਨਾਲ ਮੁਹੱਬਤਾਂ ਦੀਆਂ ਗੱਲਾਂ ਤੁਸੀਂ ਸੁਣ ਲਈਆਂ, ਸਾਂਝ ਪਾਇਓ ਅੱਗੇ ਇਹਨਾਂ ਨੂੰ, ਨਾਲੇ ਹੋਰ ਫਾਰਵਰਡ ਕਰਿਓ, ਹੋਰਨਾਂ ਭੈਣ ਭਰਾਵਾਂ ਤੱਕ ਪਹੁੰਚਾਇਓ ਇਹਨਾਂ ਵੀਰਾਂ ਦਾ ਪਿਆਰ ਜਿਹੜਾ ਹੈਗਾ ਗਾ। ਤੇ ਅੱਜ ਦੀ ਵੀਡੀਓ ਦੀ ਇੱਥੇ ਸਮਾਪਤੀ ਕਰਦੇ ਹਾਂ ਜੀ। ਮਿਲਦੇ ਹਾਂ ਕੱਲ ਨੂੰ ਨਵੀਂ ਵੀਡੀਓ ਦੇ ਨਾਲ, ਬਾਈ ਵਰਗਿਆਂ ਦੀ ਫੈਮਿਲੀ ਨੂੰ ਨਾਲ ਲੈ ਕੇ ਮਿਲਦੇ ਹਾਂ ਜੀ ਤੁਹਾਨੂੰ। ਠੀਕ ਹੈ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।